ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਜੋ 350 ਸਾਲ ਮਨਾਇਆ ਜਾ ਰਿਹਾ ਹੈ, ਉਹ ਇਸ ਵਾਰ ਪੂਰੇ ਪੰਜਾਬ ਪੱਧਰ ਤੇ ਹੰਡਿਆਇਆ ਜ਼ਿਲ੍ਹਾ ਬਰਨਾਲਾ 'ਚ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਤੇ ਸੰਤ ਬਾਬਾ ਲਾਲ ਸਿੰਘ ਜੀ ਇਹਦੇ ਬਾਰੇ ਜਾਣਕਾਰੀ ਦੇਣਗੇ। ਆਓ ਆਪਾਂ ਉਹਨਾਂ ਨੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਇਹ ਤਿਉਹਾਰ ਹੈ, ਕਿਸ ਤਰ੍ਹਾਂ ਮਨਾਇਆ ਜਾਊ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਸ ਸੰਬੰਧੀ ਜਾਣਕਾਰੀ ਦੇ ਉੱਚੀ ਥੋੜ੍ਹੀ।
ਇਸ ਸੰਬੰਧੀ ਜੀ ਸ਼੍ਰੋਮਣੀ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਸਮੂਹ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਉਦਮਾਂ ਸਦਕਾ ਸ੍ਰਿਸ਼ਟੀ ਦੀ ਚਾਦਰ ਨੌਵੇਂ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਅਤੇ ਨਾਲ ਹੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਗੁਰਤਾ ਗੱਦੀ ਪੁਰਬ ਹੈ ਜੋ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਨੌਵੀਂ ਹੰਡਿਆਇਆ ਵਿਖੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ 21 ਤਰੀਕ ਨੂੰ, ਜਿਹਦੇ ਵਿੱਚ ਹਜ਼ੂਰੀ ਰਾਗੀ ਸ੍ਰੀ Darbar Sahib, ਹਜ਼ੂਰੀ ਹੈੱਡ ਗ੍ਰੰਥੀ ਅਤੇ ਪੰਥ ਦੇ ਮਹਾਨ ਵਿਦਵਾਨ ਰਾਗੀ ਢਾਡੀ ਕਵੀਸ਼ਰ ਵਿਦਵਾਨ ਕਵੀ ਪਹੁੰਚ ਰਹੇ ਹੈ। ਸੋ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ, ਜ਼ਿਲ੍ਹਾ ਬਰਨਾਲਾ, ਕਿਉਂਕਿ ਮਾਲਵੇ ਦੇ ਵਿੱਚ ਇਹ ਵੱਡਾ ਸਮਾਗਮ ਹੋ ਰਿਹਾ ਹੈ। ਵਿਸ਼ਵ ਪੱਧਰ ਤੇ 5 ਸਮਾਗਮ ਉਲੀਕੇ ਗਏ ਸੀ, ਇੱਕ ਪਟਿਆਲਾ, ਦੂਸਰਾ ਬਕਾਲਾ ਸਾਹਿਬ, ਤੀਸਰਾ ਅੰਮ੍ਰਿਤਸਰ, ਚੌਥਾ ਹੰਡਿਆਇਆ ਤੇ ਪੰਜਵਾਂ ਅਨੰਦਪੁਰ ਸਾਹਿਬ ਧਰਤੀ ਤੇ ਹੈ। 3 ਸਮਾਗਮ ਹੋ ਚੁੱਕੇ ਹੈ। ਮਾਲਵੇ ਦਾ ਵੱਡਾ ਸਮਾਗਮ ਹੈ ਜੋ ਖਾਸ ਕਰਕੇ ਇਹ ਮਾਲਵੇ ਦੇ ਵਿੱਚ ਸ਼ਤਾਬਦੀ ਹੈ ਜਿਹੜੀ ਪਹਿਲੀ ਵਾਰ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਤਾਇਨਾਤ ਦੇ ਵਿੱਚ ਸੰਗਤਾਂ ਆਉਣਗੀਆਂ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰਾਂ ਸਮੇਤ ਪਹੁੰਚ ਕੇ ਸ਼ਤਾਬਦੀ ਦੇ ਵਿੱਚ ਹਾਜ਼ਰੀਆਂ ਭਰਨੀਆਂ, ਖੁਸ਼ੀਆਂ ਪ੍ਰਾਪਤ ਕਰਨੀਆਂ। ਉੱਥੇ ਨਾਲ ਹੀ 21 ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਵੇਗਾ, ਜਿਨ੍ਹਾਂ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਲੈਣੀ ਹੈ, ਕਕਾਰ ਭੇਟਾ ਰਹਿਤ ਦਿੱਤੇ ਜਾਣਗੇ। ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਵਿਖੇ ਪਹੁੰਚ ਕੇ ਅੰਮ੍ਰਿਤ ਦਾਤ ਪ੍ਰਾਪਤ ਕਰਨੀ, ਹਾਜ਼ਰੀਆਂ ਭਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧੀ ਹੁਣ ਆਪਣੇ ਸੰਤ ਬਾਬਾ ਲਾਲ ਸਿੰਘ ਜੀ ਧੂਰਕੋਟ ਦੇ ਸਥਾਨ ਤੋਂ ਉਹ ਵੀ ਜਾਣਕਾਰੀ ਦੇਣਗੇ। ਹਾਂ ਬਾਬਾ ਜੀ, ਕੀ ਪ੍ਰੋਗਰਾਮ ਹੈ, ਕਿੰਨਾ ਕੁ ਸੰਗਤਾਂ 'ਚ ਉਤਸ਼ਾਹ ਹੈ ਤੇ ਕੀ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ?
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੋ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਵੱਡੀ ਪੱਧਰ 'ਤੇ ਜੋ ਮਹਾਰਾਜ ਦਾ ਸ਼ਹੀਦੀ ਦਿਹਾੜਾ, ਜੋ ਸ਼ਤਾਬਦੀ, ਗੁਰੂ ਮਹਾਰਾਜ ਦੀ ਗੁਰਤਾ, ਜਿਹੜੀ ਗੁਰਤਾ ਗੱਦੀ ਅਰਪਣ ਕਰੀ ਸੀ ਸਤਿਗੁਰੂ ਨੂੰ, Guru Granth Sahib Ji ਨੂੰ ਦਸਵੇਂ ਪਾਤਸ਼ਾਹ ਨੇ, ਮਹਾਰਾਜ ਨੇ, ਉਹ ਬਹੁਤ ਵੱਡੀ ਪੱਧਰ 'ਤੇ ਇਸ ਇਲਾਕੇ ਦੇ ਵਿੱਚ, ਸਾਡੇ ਧੂਰਕੋਟ ਦੇ ਵਿੱਚ ਜਿਹੜਾ ਇਹ ਸਥਾਨ ਹੈ ਬਾਬਾ ਬਰਿਆਮ ਸਿੰਘ ਜੀ ਦਾ, ਇਹ ਬਹੁਤ ਹੀ ਇਲਾਕੇ ਦੇ ਵਿੱਚ ਦੇਣ ਹੈ ਸਿੱਖੀ ਦਾ ਕਰਕੇ। ਇੱਥੇ ਸਾਰੇ ਜਿੰਨੇ ਧਾਰਮਿਕ ਪ੍ਰਚਾਰਕ ਮੈਂਬਰ, ਜਿੰਨੇ ਵੀ ਇਲਾਕੇ ਦੀਆਂ ਸ਼ਖਸੀਅਤਾਂ, ਉਹ ਸਾਰੀਆਂ ਇੱਥੇ ਆਉਂਦੀਆਂ। ਜਿਹੜਾ ਸਾਡੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚੋਂ ਬੱਸਾਂ ਜਾ ਕੇ ਜਿਹੜਾ ਕੱਲ੍ਹ 21 ਤਰੀਕ ਨੂੰ ਇੱਥੇ ਜਾ ਕੇ ਉੱਥੇ ਸ਼ਤਾਬਦੀ ਮਨਾਉਣਗੇ, ਸਾਰਾ ਇਲਾਕਾ ਸਾਡਾ ਵੱਧ ਤੋਂ ਵੱਧ ਜਾਊਗਾ। ਸਾਨੂੰ ਬਹੁਤ ਵੀ ਸਾਡੇ ਗੁਰੂ ਪੀਰਾਂ ਦੇ ਸਾਡੇ ਜਿਹੜੀ ਮਨਾਈ ਜਾਵੇ, ਸਾਡੇ ਧਰਮ ਦੀ ਹਿੰਦ ਦੀ ਚਾਦਰ ਹੈ ਜਿਹੜੀ, ਇਹ ਸਾਰੀ ਬਹੁਤ ਵੱਡੀ ਦੇਣ ਹੈ। ਭਾਈ ਮਤੀ ਦਾਸ, ਸਤੀ ਦਾਸ ਜਿਹੜੇ ਦੇਗਾਂ ਦੇ ਵਿੱਚ ਉਬਾਲੇ ਗਏ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਿਆ ਜਾਵੇ ਕਿਉਂ ਸਾਰੀ ਵੱਡੀ ਸ਼ਤਾਬਦੀ ਜਿਹੜੀ ਇੱਥੇ ਮਨਾ ਰਹੇ ਹੈ। ਅਸੀਂ ਸਾਰਾ ਇਲਾਕਾ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸੰਬੰਧੀ ਸੰਗਤਾਂ ਨੂੰ ਬੇਨਤੀ ਹੈ ਵੀ ਪੂਰੇ ਪੰਜਾਬ 'ਚੋਂ ਜਿੱਥੇ ਸੰਗਤ ਆ ਰਹੀ ਹੈ, ਵੱਧ ਤੋਂ ਵੱਧ ਸੰਗਤ ਜ਼ਿਲ੍ਹਾ ਬਰਨਾਲਾ ਦੇ ਹੰਡਿਆਇਆ ਵਿਖੇ ਪਹੁੰਚ ਕੇ ਇਸ ਦਿਨ ਦਾ ਗੁਰੂ ਸਾਹਿਬ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ, ਉੱਥੇ ਹਾਜ਼ਰੀਆਂ ਵੀ ਆਪਣੀਆਂ ਲਾਉਣ। ਇਹੀ ਬੇਨਤੀ ਕਰਦੇ ਹਾਂ ਦੁਬਾਰਾ ਤੋਂ ਸਮੂਹ ਸਾਧ ਸੰਗਤ ਨੂੰ ਵੀ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ 'ਤੇ ਪਹੁੰਚ ਕੇ ਲਾਹੇ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।